ਇਹ ਸਾਰੀ ਘਟਨਾਕ੍ਰਮ ਦੀ ਜਿਹੜੀ ਜ਼ਿੰਮੇਵਾਰ ਆ, ਉੱਥੋਂ ਦਾ ਜਿਹੜਾ ਧਨਾਢ ਵਿਅਕਤੀ ਆ, ਜ਼ਿਲ੍ਹੇ ਦੀ ਪੁਲਿਸ ਆ ਔਰ MLA ਆ ਜਿਹੜਾ ਝਾੜੂ ਪਾਰਟੀ ਦਾ ਅਮੋਲਕ ਸਿੰਘ ਜੈਤੋ ਦਾ, ਜਿਹਦਾ ਖਾਸਾ ਦਿਮਾਗ ਖਰਾਬ ਹੋਇਆ, ਇਹਦੇ ਕਹਿਣ ਤੇ ਸਾਰਾ ਕੁਝ ਹੋਇਆ। MLA ਜਿਹੜਾ ਅਮੋਲਕ ਸਿੰਘ ਆ, ਜਿਹੜਾ ਕਿ ਖੁਦ ਇੱਕ ਦਲਿਤ ਪਰਿਵਾਰ ਦੇ ਵਿੱਚੋਂ ਆ, ਪਰ ਜਿਸ ਤਰ੍ਹਾਂ ਦੀ ਉਹਦੀ ਜ਼ਹਿਰੀਲੀ ਮਾਨਸਿਕਤਾ ਹੈਗੀ ਆ ਦਲਿਤਾਂ ਦੇ ਖਿਲਾਫ, ਮਜ਼ਦੂਰਾਂ ਦੇ ਖਿਲਾਫ, ਉਹ ਬਿਲਕੁਲ ਜਿਹੜੀ ਕਿ ਘਟੀਆ ਪੱਧਰ ਦੀ ਆ। ਅਮੋਲਕ ਸਿੰਘ ਉਹ ਇਸ ਪੱਧਰ ਤੱਕ ਕਹਿੰਦੇ ਗਿਰਿਆ ਹੋਇਆ ਕਿ ਉਹ 500 ਰੁਪਈਆ ਤੱਕ ਵੀ ਲੈ ਲੈਂਦਾ ਹੈਗਾ, ਕਿ ਭਾਵੇਂ ਉਹ ਟਰੱਕ ਯੂਨੀਅਨ ਦੇ ਕਬਜ਼ੇ ਦੀ ਗੱਲ ਹੋਵੇ ਜਾਂ ਜੈਤੋ ਇਲਾਕੇ 'ਚ ਜੋ ਵੀ ਨਜਾਇਜ਼ ਧੰਦੇ ਆ ਉਹਨਾਂ 'ਚ ਜਿਹੜਾ ਮਹੀਨਾ ਲੈਂਦਾ ਅਮੋਲਕ ਸਿੰਘ, ਔਰ ਇੱਥੇ ਜੋ ਕੁੱਤੇ ਕੰਮ ਹੁੰਦੇ ਆ ਹਰੇਕ ਦੀ ਪੁਸ਼ਤ ਪਨਾਹੀ ਕਰਦਾ। ਲੋਕਾਂ ਦੇ ਧਰਨੇ ਨੂੰ, ਸ਼ਾਂਤਮਈ ਧਰਨੇ ਨੂੰ MLA ਅਮੋਲਕ ਸਿੰਘ ਦੇ ਕਹਿਣ ਤੇ ਪੁਲਿਸ ਨੇ ਡਾਂਗਾਂ ਨਾਲ ਖਿੰਡਾਉਣ ਦੀ ਜਿਹੜੀ ਹੈਗੀ ਸੀ ਹਰਕਤ ਕੀਤੀ ਸੀ, ਤਾਂ ਉਹਦੇ ਵਿੱਚੋਂ ਜਿਹੜਾ ਲੋਕਾਂ ਨੇ ਗੁੱਸੇ 'ਚ ਆ ਕੇ ਜੋ ਕੁਛ ਕੀਤਾ, ਅਸੀਂ ਉਹਨੂੰ ਕਿਸੇ ਵੀ ਤਰੀਕੇ ਨਾਲ ਗੈਰ ਵਾਜਬ ਨਹੀਂ ਸਮਝਦੇ। ਜਿਹੜੀ ਸਰਕਾਰ, ਜਿਹੜਾ MLA, ਜਿਹੜਾ Faridkot ਦਾ ਪ੍ਰਸ਼ਾਸਨ ਇੱਕ ਗੰਦੇ ਪਾਣੀ ਵਾਲੀ ਨਾਲੀ ਦਾ ਮਸਲਾ ਨਹੀਂ ਹੱਲ ਕਰ ਸਕਿਆ, ਇਸ ਤੋਂ ਵੱਧ ਨਲਾਇਕ ਬੰਦੇ ਪੰਜਾਬ 'ਚ ਕਿਹੜੇ ਹੋਣਗੇ? Faridkot ਦਾ ਪ੍ਰਸ਼ਾਸਨ ਜਮਾਂਦਰੂ ਤੌਰ ਤੇ ਜਿਹਨੂੰ ਕਹਿੰਦੇ ਕਿ ਮੂਰਖਾਂ ਦੇ ਹੱਥ ਰਿਹਾ। ਜਦੋਂ ਜਦੋਂ ਵੀ Faridkot 'ਚ ਇਹਨੇ ਲੋਕਾਂ ਦੇ ਕਿਸੇ ਵੀ ਸ਼ਾਂਤਮਈ ਪ੍ਰਦਰਸ਼ਨ ਨੂੰ ਡਾਂਗਾਂ ਦੇ ਨਾਲ ਉਠਾਉਣ ਦੀ ਕੋਸ਼ਿਸ਼ ਕੀਤੀ ਆ ਤੇ ਇਹਨੂੰ ਗੰਭੀਰ ਸਿੱਟੇ ਭੁਗਤਣੇ ਪਏ ਆ। MLA ਦੇ ਰਿਮੋਟ ਕੰਟਰੋਲ ਦੀ ਤਰ੍ਹਾਂ ਉਹ ਚੱਲੇ ਔਰ ਲੋਕਾਂ ਤੇ ਜਿਹੜਾ ਜ਼ਬਰ ਢਾਇਆ ਤੇ ਉਲਟਾ ਲੋਕਾਂ ਦੇ ਜਿਹੜੇ ਪਰਚੇ ਦਰਜ ਕੀਤੇ ਹੈਗੇ ਆ ਮਜ਼ਦੂਰਾਂ ਤੇ, ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਇਹਦੀ ਜ਼ੋਰਦਾਰ ਨਿਖੇਧੀ ਕਰਦੇ ਆ।
ਕੱਲ Chandbhan ਵਿਖੇ ਜਿਹੜੀ ਘਟਨਾ ਵਾਪਰੀ ਹੈ, ਉਹਦੇ ਤੇ ਕਿਸਾਨ ਜਥੇਬੰਦੀਆਂ ਦਾ ਕੀ ਪੱਖ ਹੈ, ਇਸ ਵਿਸ਼ੇ ਤੇ ਗੱਲਬਾਤ ਕਰਨੀ ਸਾਡੇ ਨਾਲ ਕਿਰਤੀ ਕਿਸਾਨ ਯੂਨੀਅਨ ਤੋਂ ਰਜਿੰਦਰਦੀਪ ਸਿੰਘ ਵਾਲਾ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਤੁਸੀਂ ਸਾਰਾ ਘਟਨਾਕ੍ਰਮ ਦੇਖਿਆ ਹੈ ਕੱਲ ਮੀਡੀਆ ਦੇ ਵਿੱਚ ਵੱਖ-ਵੱਖ ਚੈਨਲਾਂ ਦੇ ਉੱਤੇ, ਜਿਹੜੀ ਕੱਲ Chandbhan ਵਿਖੇ ਘਟਨਾ ਵਾਪਰੀ ਹੈ, ਪੁਲਿਸ ਤੇ ਮਜ਼ਦੂਰਾਂ ਦਾ ਟਕਰਾਅ ਹੋਇਆ ਹੈ, ਇਹ ਘਟਨਾ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਮਨਿੰਦਰ ਜੀ, ਜਿਸ ਤਰ੍ਹਾਂ ਪੁਲਿਸ ਨੇ ਇੱਕ ਧਨਾਢ ਦੇ ਪਿੱਛੇ ਲੱਗ ਕੇ ਇੱਕ ਮਾਮੂਲੀ ਮਸਲੇ ਨੂੰ, ਜਿਹਦੇ ਤੇ ਲੋਕ ਲਗਾਤਾਰ ਰੋਸ ਜ਼ਾਹਰ ਕਰ ਰਹੇ ਸੀ, ਪਿੰਡ ਦੀ ਪੰਚਾਇਤ ਦੇ ਦਾ ਵੀ ਉਸ ਤੇ ਰੋਸ ਸੀ, ਉਸ ਮਸਲੇ ਨੂੰ ਬੈਠ ਕੇ ਹੱਲ ਕਰਨ ਦੀ ਬਜਾਏ ਇੱਕ ਧਨਾਢ ਦਾ ਪੱਖ ਪੂਰਦਿਆਂ, ਜਿਸ ਤਰ੍ਹਾਂ ਪਹਿਲਾਂ ਸਰਪੰਚ ਦੇ ਨਾਲ ਕੁੱਟਮਾਰ ਹੋਈ ਹੈ, ਸਰਪੰਚ ਦੇ ਪਤੀ ਦੇ ਨਾਲ, ਤੇ ਜਿਸ ਤਰ੍ਹਾਂ ਲੋਕਾਂ ਦੇ ਧਰਨੇ ਨੂੰ, ਸ਼ਾਂਤਮਈ ਧਰਨੇ ਨੂੰ MLA ਅਮੋਲਕ ਸਿੰਘ ਦੇ ਕਹਿਣ ਤੇ ਪੁਲਿਸ ਨੇ ਡਾਂਗਾਂ ਨਾਲ ਖਿੰਡਾਉਣ ਦੀ ਜਿਹੜੀ ਹੈਗੀ ਸੀ ਹਰਕਤ ਕੀਤੀ ਸੀ, ਤਾਂ ਉਹਦੇ ਵਿੱਚੋਂ ਜਿਹੜਾ ਲੋਕਾਂ ਨੇ ਗੁੱਸੇ 'ਚ ਆ ਕੇ ਜੋ ਕੁਛ ਕੀਤਾ, ਅਸੀਂ ਉਹਨੂੰ ਕਿਸੇ ਵੀ ਤਰੀਕੇ ਨਾਲ ਗੈਰ ਵਾਜਬ ਨਹੀਂ ਸਮਝਦੇ ਗੇ, ਕਿਉਂਕਿ ਇਹ ਸਰਕਾਰ ਦਾ, ਪ੍ਰਸ਼ਾਸਨ ਦਾ ਇਹ ਜ਼ਿੰਮੇਵਾਰੀ ਸੀ ਕਿ ਲੋਕ ਜੇ ਕਿਸੇ ਵੀ ਮਸਲੇ ਤੇ ਰੋਸ ਪ੍ਰਦਰਸ਼ਨ ਕਰ ਰਹੇ ਆ ਤੇ ਉਹਨਾਂ ਦੀ ਮੰਗ ਨੂੰ ਸੁਣੇ ਤੇ ਢੰਗ ਨਾਲ ਉਹਨੂੰ ਹੱਲ ਕਰੇ। ਪਰ Faridkot ਦਾ ਪ੍ਰਸ਼ਾਸਨ ਜਮਾਂਦਰੂ ਤੌਰ ਤੇ ਜਿਹਨੂੰ ਕਹਿੰਦੇ ਕਿ ਮੂਰਖਾਂ ਦੇ ਹੱਥ ਰਿਹਾ। ਜਦੋਂ ਜਦੋਂ ਵੀ Faridkot 'ਚ ਇਹਨੇ ਲੋਕਾਂ ਦੇ ਕਿਸੇ ਵੀ ਸ਼ਾਂਤਮਈ ਪ੍ਰਦਰਸ਼ਨ ਨੂੰ ਡਾਂਗਾਂ ਦੇ ਨਾਲ ਉਠਾਉਣ ਦੀ ਕੋਸ਼ਿਸ਼ ਕੀਤੀ ਆ ਤੇ ਇਹਨੂੰ ਗੰਭੀਰ ਸਿੱਟੇ ਭੁਗਤਣੇ ਪਏ ਆ। ਪਰ ਜਿਹਨੂੰ ਕਹਿੰਦੇ ਕਿ ਕੁਝ ਮੂਰਖਾਂ ਨੇ ਆਪਣੀਆਂ ਹਰਕਤਾਂ ਤੋਂ ਸਿੱਖਣਾ ਨਹੀਂ ਹੁੰਦਾਗਾ। ਤਾਂ ਜਿਸ ਤਰ੍ਹਾਂ ਜੈਤੋ ਦੀ ਪੁਲਿਸ ਨੇ ਕੁੱਢਰਪੁਣਾ ਦਿਖਾਇਆ ਔਰ Faridkot ਦੇ ਮਤਲਬ ਆਲਾ ਪੁਲਿਸ ਅਧਿਕਾਰੀਆਂ ਨੇ ਇਹ ਲਗਾਤਾਰ ਡਾਇਰੈਕਸ਼ਨ ਦਿੱਤੀ ਕਿ ਲੋਕਾਂ ਦੇ ਧਰਨੇ ਨੂੰ ਡਾਂਗਾਂ ਨਾਲ ਉਠਾਇਆ ਜਾਵੇ, ਕਿਉਂਕਿ MLA ਜਿਹੜਾ ਅਮੋਲਕ ਸਿੰਘ ਆ, ਜਿਹੜਾ ਕਿ ਖੁਦ ਇੱਕ ਦਲਿਤ ਪਰਿਵਾਰ ਦੇ ਵਿੱਚੋਂ ਆ, ਪਰ ਜਿਸ ਤਰ੍ਹਾਂ ਦੀ ਉਹਦੀ ਜ਼ਹਿਰੀਲੀ ਮਾਨਸਿਕਤਾ ਹੈਗੀ ਆ ਦਲਿਤਾਂ ਦੇ ਖਿਲਾਫ, ਮਜ਼ਦੂਰਾਂ ਦੇ ਖਿਲਾਫ, ਉਹ ਬਿਲਕੁਲ ਜਿਹੜੀ ਕਿ ਘਟੀਆ ਪੱਧਰ ਦੀ ਆ। ਅਮੋਲਕ ਸਿੰਘ ਉਹ ਇਸ ਪੱਧਰ ਤੱਕ ਕਹਿੰਦੇ ਗਿਰਿਆ ਹੋਇਆ ਕਿ ਉਹ 500 ਰੁਪਈਆ ਤੱਕ ਵੀ ਲੈ ਲੈਂਦਾ ਹੈਗਾ। ਤਾਂ ਇਸ ਤਰ੍ਹਾਂ ਦੇ ਜਿਹੜੇ ਘਟੀਆ ਕਿਸਮ ਦੇ ਲੋਕ ਅੱਜ ਸੱਤਾ ਦੇ ਵਿੱਚ ਬੈਠੇ ਹੋਏ ਆ, ਜਿਨ੍ਹਾਂ ਨੂੰ ਫਤੂਰ ਚੜਿਆ ਹੋਇਆ ਕਿ ਭਾਵੇਂ ਉਹ ਟਰੱਕ ਯੂਨੀਅਨ ਦੇ ਕਬਜ਼ੇ ਦੀ ਗੱਲ ਹੋਵੇ ਜਾਂ ਜੈਤੋ ਇਲਾਕੇ 'ਚ ਜੋ ਵੀ ਨਜਾਇਜ਼ ਧੰਦੇ ਆ ਉਹਨਾਂ 'ਚ ਜਿਹੜਾ ਮਹੀਨਾ ਲੈਂਦਾ ਅਮੋਲਕ ਸਿੰਘ, ਔਰ ਇੱਥੇ ਜੋ ਕੁੱਤੇ ਕੰਮ ਹੁੰਦੇ ਆ ਹਰੇਕ ਦੀ ਪੁਸ਼ਤ ਪਨਾਹੀ ਕਰਦਾ, ਉਹਦੇ ਤੋਂ ਹੀ ਉਹਨਾਂ ਨੇ ਧਨਾੜ ਦਾ ਪੱਖ ਪੂਰਦਿਆਂ ਹੋਇਆਂ ਜਿਸ ਤਰ੍ਹਾਂ ਆਮ ਮਜ਼ਦੂਰਾਂ ਤੇ ਲਾਠੀ ਚਾਰਜ ਵਾਸਤੇ ਜ਼ਿਲ੍ਹੇ ਦੀ ਪੁਲਿਸ ਨੂੰ ਕਿਹਾ, ਔਰ ਜ਼ਿਲ੍ਹੇ ਦੀ ਪੁਲਿਸ ਜਿਹਨੂੰ ਜੇ ਕਹਿਣਾ ਹੋਵੇ ਪੁਲਿਸ ਅਧਿਕਾਰੀਆਂ ਨੇ ਸਿਰ ਤੇ ਜਿਹੜਾ ਸੀਗਾ ਦਿਮਾਗ ਨਹੀਂ, ਜਿਹਨੂੰ ਕਹਿੰਦੇ ਦਾਲ ਦਾ ਕੁੱਜਾ ਮੂਧਾ ਮਾਰਿਆ ਹੋਇਆ, MLA ਦੇ ਰਿਮੋਟ ਕੰਟਰੋਲ ਦੀ ਤਰ੍ਹਾਂ ਉਹ ਚੱਲੇ ਔਰ ਲੋਕਾਂ ਤੇ ਜਿਹੜਾ ਜ਼ਬਰ ਢਾਇਆ ਤੇ ਉਲਟਾ ਲੋਕਾਂ ਦੇ ਜਿਹੜੇ ਪਰਚੇ ਦਰਜ ਕੀਤੇ ਹੈਗੇ ਆ ਮਜ਼ਦੂਰਾਂ ਤੇ। ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਇਹਦੀ ਜ਼ੋਰਦਾਰ ਨਿਖੇਧੀ ਕਰਦੇ ਹਾਂ ਔਰ ਅਸੀਂ ਮੰਗ ਕਰਦੇ ਹਾਂ ਕਿ ਮਜ਼ਦੂਰਾਂ ਦੀ ਜਿਹੜੀ ਹੱਕੀ ਮੰਗ ਉਹ ਮੰਨੀ ਜਾਣੀ ਚਾਹੀਦੀ ਆ ਔਰ ਇਸ ਮਸਲੇ ਦਾ ਬੈਠ ਕੇ ਹੱਲ ਹੋਣਾ ਚਾਹੀਦਾ ਸੀ। ਜਿਹੜਾ ਹੁਣ ਲੋਕਾਂ ਨੂੰ ਪਰਚਿਆਂ 'ਚ ਮੜਿਆ ਜਾ ਰਿਹਾ, ਇਹ ਸਾਰੀ ਘਟਨਾਕ੍ਰਮ ਦੀ ਜਿਹੜੀ ਜ਼ਿੰਮੇਵਾਰ ਆ ਉੱਥੋਂ ਦਾ ਜਿਹੜਾ ਧਨਾੜ ਵਿਅਕਤੀ ਆ, ਜ਼ਿਲ੍ਹੇ ਦੀ ਪੁਲਿਸ ਆ ਔਰ MLA ਆ ਜਿਹੜਾ ਝਾੜੂ ਪਾਰਟੀ ਦਾ ਅਮੋਲਕ ਸਿੰਘ ਜੈਤੋ ਦਾ, ਜਿਹਦਾ ਖਾਸਾ ਦਿਮਾਗ ਖਰਾਬ ਹੋਇਆ, ਇਹਦੇ ਕਹਿਣ ਤੇ ਸਾਰਾ ਕੁਝ ਹੋਇਆ। ਪਰ ਇਹਦੇ 'ਚ ਇਹ ਕਹਿਣਾ ਕਿ ਲੋਕਾਂ ਨੇ ਗੁੰਡਾਗਰਦੀ ਕੀਤੀ ਆ, ਜਿਹੜੀ ਹੈਗੀ ਆ ਲੋਕਾਂ ਨੇ ਸਭ ਕੁਝ ਕੀਤਾ ਹੈਗਾ, ਤੇ ਦੂਜੇ ਪਾਸੇ ਇਸ ਘਟਨਾ ਦਾ ਜਿਹੜਾ ਮੁੱਢਲਾ ਕਾਰਨ ਹੈਗਾ ਉਹਨੂੰ ਲੁਕੋ ਦੇਣਾ ਇਹ ਕਿਸੇ ਵੀ ਤਰੀਕੇ ਨਾਲ ਵਾਜਬ ਨਹੀਂ। ਔਰ ਇਹਦੇ ਤੇ ਜਿਹੜਾ ਕੋਈ ਵੀ ਸੰਘਰਸ਼ ਹੋਊਗਾ ਕਿਰਤੀ ਕਿਸਾਨ ਯੂਨੀਅਨ ਉਹਦੀ ਡਟਵੀਂ ਹਮਾਇਤ ਕਰੂਗੀ। ਔਰ ਅਸੀਂ ਮੰਗ ਕਰਦੇ ਹਾਂ ਕਿ Faridkot ਦੇ ਪ੍ਰਸ਼ਾਸਨ ਨੂੰ ਆਪਣੀਆਂ ਪਹਿਲੀਆਂ ਹਰਕਤਾਂ ਤੋਂ ਸਿੱਖਣਾ ਚਾਹੀਦਾ ਤੇ ਜਿਹੜੀ ਉਹਨੇ ਹਰਕਤ ਕੀਤੀ ਹੈਗੀ ਆ ਇਹਦਾ ਖਮਿਆਜਾ ਉਹਨੂੰ ਭੁਗਤਣਾ ਪਏਗਾ।
ਅੱਛਾ, ਇੱਕ ਕਈ ਧਾਰਾਵਾਂ ਲੱਗੀਆਂ ਜੀ ਇਹਨਾਂ ਦੇ ਵਿੱਚ, ਇੱਕ ਤਾਂ ਇਰਾਦਾ ਕਤਲ ਦੀ ਲੱਗੀ ਹੈ, ਇੱਕ ਲੱਗੀ ਹੈ ਤੇ ਰਾਜ ਧਰੋਹ ਦੀ ਜਿਹੜੀ ਹੈ ਧਾਰਾ 121 ਹੈ, ਜਿਹੜੀ ਰਾਜ ਧਰੋਹ ਦੀ ਧਾਰਾ ਲੱਗੀ ਹੈ ਮੜੀਆਂ, ਜਿਨ੍ਹਾਂ ਦੇ ਵਿੱਚ ਬੇਲ ਵੀ ਨਹੀਂ ਹੈ। ਅਜਿਹੀਆਂ ਧਾਰਾਵਾਂ ਤੁਹਾਨੂੰ ਲੱਗਦਾ ਕਿ ਇਸ ਮਾਮਲਿਆਂ ਦੇ ਵਿੱਚ ਲੱਗਣੀਆਂ ਚਾਹੀਦੀਆਂ?
ਨਹੀਂ, ਮਸਲਾ ਤਾਂ ਜੇ ਉੱਥੇ ਖਾਲੀ ਦਾ ਸੀਗਾ, ਨਾਲੀ ਦਾ ਸੀਗਾ, ਤੇ ਉਹਨੂੰ ਤੁਸੀਂ ਰਾਜ ਧਰੋਹ ਦਾ ਮਸਲਾ ਬਣਾ ਰਹੇ ਹੈਗੇ ਹੋ, ਇਸ ਤੋਂ ਕੁੱਢਰਪੁਣਾ ਪੁਲਿਸ ਦਾ ਕੀ ਹੋਊਗਾ?
ਜੀ।
ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਕਿਸੇ ਵੀ ਮਸਲੇ ਤੇ, ਮੰਨ ਲਓ ਲੋਕ ਪ੍ਰਦਰਸ਼ਨ ਕਰ ਰਹੇ ਆ, ਉਹ ਐਡਾ ਕਿੱਡਾ ਕੋ ਹਾਈਵੇ ਜਾਮ ਕਰੀ ਬੈਠੇ ਸੀਗੇ? ਪਿੰਡ ਦੀ ਇੱਕ ਆਮ ਸੜਕ ਸੀ ਨਾ, ਤੇ ਜਿੱਧਰ ਦੀ ਮਰਜ਼ੀ ਟ੍ਰੈਫਿਕ ਕੱਢ ਦਿੰਦੇ। ਤੁਸੀਂ ਲੋਕਾਂ ਨੂੰ ਸਮਝਾਓ, ਬੁਝਾਓ, ਉਹਨਾਂ ਨਾਲ ਬੈਠ ਕੇ ਉਹਨਾਂ ਦੀ ਗੱਲ ਜਿਹੜੀ ਹੈਗੀ ਆ ਸੁਣੋ। ਪਰ ਜਿਸ ਤਰ੍ਹਾਂ ਇੱਥੋਂ ਦਾ ਪੁਲਿਸ ਦਾ ਕਿਰਦਾਰ ਆ ਕਿ ਧਨਾਢ ਲੋਕਾਂ ਦੀ ਸੇਵਾ ਕਰਨੀ ਤੇ ਆਮ ਲੋਕਾਂ ਤੇ ਡਾਂਗ ਵਰਾਉਣੀ, ਜਾਣੀ ਕਿ ਰਾਜਧਰੋਹ ਦਾ ਮਸਲਾ ਵੀ ਉਹ ਗੰਦਾ ਪਾਣੀ ਮਜ਼ਦੂਰਾਂ ਦੇ ਘਰਾਂ ਵੱਲ ਜਾ ਰਿਹਾ, ਉਹ ਇਸ ਤੇ ਇਤਰਾਜ਼ ਕਰਦੇ ਆ, ਉਹਨਾਂ ਦਾ ਇਤਰਾਜ਼ ਸੁਣਨ ਦੀ ਬਜਾਏ, ਉਹਨਾਂ ਦਾ ਇਤਰਾਜ਼ ਹੱਲ ਕਰਨ ਦੀ ਬਜਾਏ ਉਹਨਾਂ ਤੇ ਰਾਜਧਰੋਹ ਦੇ ਪਰਚੇ ਠੋਕੇ ਜਾ ਰਹੇ ਹੈਗੇ ਆ। ਤੇ ਇਹਦੇ ਤੋਂ ਇੱਥੋਂ ਦਾ ਪ੍ਰਸ਼ਾਸਨ ਦੀ, ਪੰਜਾਬ ਦੀ ਜਿਹੜੀ ਝਾੜੂ ਸਰਕਾਰ ਹੈਗੀ ਆ, ਉਹਦੀ ਅਕਲ ਦਾ ਜਿਹੜਾ ਜਨਾਜ਼ਾ ਹੈਗਾ ਉਹ ਨਿਕਲ ਰਿਹਾ ਹੈਗਾ।
ਤੁਸੀਂ ਇਹ ਗੱਲ ਕਹਿ ਰਹੇ ਹੋ, ਪਰ ਸਰਕਾਰ ਤਾਂ ਇੱਕ ਗੱਲ ਕਹਿੰਦੀ ਹੈ ਕਿ ਅਸੀਂ ਆਮ ਲੋਕਾਂ ਦੀ ਸਰਕਾਰ ਆ, ਅਸੀਂ ਆਮ ਲੋਕਾਂ ਤੇ ਜ਼ੁਲਮ ਨਹੀਂ ਕਰਦੇ।
ਜਿਹੜੀ ਸਰਕਾਰ, ਜਿਹੜਾ MLA, ਜਿਹੜਾ Faridkot ਦਾ ਪ੍ਰਸ਼ਾਸਨ ਇੱਕ ਗੰਦੇ ਪਾਣੀ ਵਾਲੀ ਨਾਲੀ ਦਾ ਮਸਲਾ ਨਹੀਂ ਹੱਲ ਕਰ ਸਕਿਆ, ਇਸ ਤੋਂ ਵੱਧ ਨਲਾਇਕ ਬੰਦੇ ਪੰਜਾਬ 'ਚ ਕਿਹੜੇ ਹੋਣਗੇ? ਇਹ ਕੋਈ ਚੰਡੀਗੜ੍ਹ ਦਾ ਮਸਲਾ ਹੱਲ ਕਰਨਾ ਸੀ ਇਹਨਾਂ ਨੇ? ਇਹਨਾਂ ਨੇ ਪੰਜਾਬ ਦੇ ਕੋਈ ਦਰਿਆਈ ਪਾਣੀਆਂ ਦਾ ਮਸਲਾ ਹੱਲ ਕਰਨਾ ਸੀ ਕਿ ਇਹਨਾਂ ਦਾ ਮਸਲਾ ਇੰਨਾ ਗੁੰਝਲਦਾਰ ਸੀਗਾ? ਇਹਨਾਂ ਨੇ ਕੋਈ MSP ਦਾ ਕਾਨੂੰਨ ਬਣਾਉਣਾ ਸੀ ਕਿ ਵੀ ਇਹਨਾਂ ਤੋਂ ਹੱਲ ਨਹੀਂ ਹੋਣਾ ਸੀਗਾ? ਇੱਕ ਨਾਲੀ ਦਾ ਗੰਦੇ ਪਾਣੀ ਦਾ ਮਸਲਾ ਜਿਹੜਾ ਸੀਗਾ, ਉਹ ਬੇਅਕਲ ਪ੍ਰਸ਼ਾਸਨ ਤੋਂ ਹੱਲ ਨਹੀਂ ਹੋਇਆ ਤੇ ਉਲਟਾ ਰਾਜਧਰੋਹ ਦੇ ਜਿਹੜੇ ਪਰਚੇ ਦਰਜ ਕਰਕੇ ਜਿਹੜੇ ਸੀ ਰੱਖਤੇ ਤੁਸੀਂ, ਠੀਕ ਹੈ? ਜਦੋਂ ਲੋਕਾਂ ਦੀ ਕੋਈ ਸੁਣਵਾਈ, ਲੋਕ ਜੇ ਮਾਮੂਲੀ ਗੱਲ ਤੇ ਧਰਨਾ ਲਾਉਂਦੇ ਆ, ਜਿਹੜਾ ਕਿ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ ਲੋਕਾਂ ਦੇ ਮਸਲੇ ਹੱਲ ਕਰਨੇ ਆ, ਮਾਮੂਲੀ ਮਾਮੂਲੀ ਗੱਲ ਤੇ ਲੋਕ ਧਰਨਾ ਪ੍ਰਦਰਸ਼ਨ ਕਰਨ ਵਾਸਤੇ ਮਜਬੂਰ ਹੁੰਦੇ ਆ। ਜੇ ਮਜਬੂਰ ਹੁੰਦੇ ਆ, ਉਹਨਾਂ ਦੀ ਗੱਲ ਸੁਣਨ ਦੀ ਬਜਾਏ MLA ਕਹਿੰਦਾ ਕਿ ਡਾਂਗਾਂ ਨਾਲ ਹੀ ਠਾਉਣੇ ਹੈਗੇ ਆ, ਤੇ ਪ੍ਰਸ਼ਾਸਨ ਉਹਦਾ ਹੱਥ ਠੋਕਾ ਬਣ ਕੇ ਡਾਂਗਾਂ ਨਾਲ ਠਾਉਂਦਾ ਹੈਗਾ। ਇਹ ਆਮ ਲੋਕਾਂ ਦੀ ਸਰਕਾਰ ਆ? ਇਹ ਕਿੱਦਾਂ ਦਾ ਪ੍ਰਸ਼ਾਸਨ ਆ? ਇਹ ਕਿੱਦਾਂ ਦੀ ਸਿਆਣਪ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਨੇ ਜਿਹੜੀ ਵਰਤੀ ਹੈਗੀ ਆ? ਤਾਂ ਸਾਰੀਆਂ ਬੇਵਕੂਫੀ ਦੀਆਂ ਜਿਹੜੀਆਂ ਪ੍ਰਸ਼ਾਸਨ ਨੇ ਹੱਦਾਂ ਪਾਰ ਕੀਤੀਆਂ, MLA ਨੇ ਗੁੰਡਾਗਰਦੀ ਦੀਆਂ ਹੱਦਾਂ ਪਾਰ ਕੀਤੀਆਂ, ਤੇ ਇਹ ਕਿੰਨੀ ਕੁ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਆ? ਮਜ਼ਦੂਰਾਂ ਤੋਂ ਵੱਧ ਆਮ ਕਿਹੜਾ ਹੋਊਗਾ ਬਈ?
ਜੀ।
ਮਜ਼ਦੂਰਾਂ ਤੋਂ ਆਮ ਬੰਦਾ ਕਿਹੜਾ ਹੋਊਗਾ ਕਿ ਮਜ਼ਦੂਰਾਂ ਦਾ ਤੁਸੀਂ ਮਸਲਾ ਹੱਲ ਕਰਨ ਦੀ ਬਜਾਏ ਜਿਹੜਾ ਹੈਗਾ ਤੁਸੀਂ ਮਤਲਬ ਜਿਹੜਾ ਸੀਗਾ ਉਹ ਕਾਰਗਲ ਦਾ ਮੈਦਾਨ ਫਿਰ ਉਹਨੂੰ ਬਣਨ ਵਾਸਤੇ ਮਜਬੂਰ ਕਰਤਾ Chandbhan ਪਿੰਡ ਨੂੰ। ਉਹ ਕਿਸੇ ਵੀ ਤਰੀਕੇ ਨਾਲ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਸਰਕਾਰ ਨਹੀਂ, ਇਹ ਧਨਾਢਾਂ ਦੀ ਸਰਕਾਰ ਆ। ਤੇ ਜੋ ਪਹਿਲੀਆਂ ਸਰਕਾਰਾਂ ਵੇਲੇ ਕਿਤੇ ਕੁੱਤੇ ਕੰਮ ਚੱਲਦੇ ਸੀ, ਸਾਰਿਆਂ ਤੋਂ ਮਹੀਨਾ ਆਮ ਆਦਮੀ ਪਾਰਟੀ ਦੇ MLA ਲੈਂਦੇ ਹੈਗੇ ਆ, ਤੇ ਅਮੋਲਕ ਸਿੰਘ ਉਹਨਾਂ ਦੇ ਵਿੱਚੋਂ ਜਿਹੜਾ ਹੈਗਾ ਮੋਹਰੀ ਆ।
ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ।
ਹਾਂ, ਸ਼ੁਕਰੀਆ ਬਾਈ ਜੀ।